ਨਾ, ਇਹ ਕਰਦਾ ਟੋਕਰੀ ਦੇ ਥੱਲੋਂ ਮੋਰ ਰੱਖ ਲੂੰਗਾ ਪਰਾਂ ਜੇ ਠੰਡੀ ਹੋਣ ਤੋਂ। ਇਹ ਚੋਂ ਮੋਟੀਆਂ ਗਾਜਰਾਂ ਦਾ ਚੀਜ਼ ਨਹੀਂ ਤਿਆਰ ਵਾਸਤੇ ਕਹਿੰਦੇ ਨਹੀਂ, ਉਹਦਾ ਤੈਨੂੰ ਪਤਾ ਹੀ ਕਰਾਏ ਨਾ ਕਹੇ ਐ ਖੜਾ।
ਅੱਛਾ ਜੀ।
ਤੇ ਬਰੀਕ ਗਾਜਰਾਂ ਸਬਜ਼ੀ ਵਾਸਤੇ, ਸਬਜ਼ੀ ਵਧੀਆ ਬਣਦੀ ਹੈ।
ਅੱਛਾ ਜੀ।
ਤਾਂ ਲੈ ਕੇ ਆਇਆ ਬਰੀਕ।
ਅੱਛਾ ਜੀ।
ਇੱਕ ਨਹਿਰੇ ਵਾਲੀਆਂ ਬਹੁਤ ਸੀਆਂ, ਫਿਰ ਮਹਾ ਉਹ ਤੋਂ ਮੈਂ ਲਈਆਂ ਹੀ ਨਹੀਂ।
ਅੱਛਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਫਿਰ ਕਨਸੂਹੇ ਵਾਲੇ ਤੋਂ ਲਈਆਂ।
ਬਾਰਾਂ ਚੌਦਾਂ ਬੰਨਦਾ।
ਬਸ ਬਸ, ਬੰਦ ਹੈ, ਬਹੁਤ ਹੀ।
ਉਰੇ ਵੀ ਕਿਹੜਾ ਕਿਸੇ ਨੇ ਖਾਣੀ।
ਉਹਨੂੰ ਮੈਂ ਕਹਿ ਰਿਹਾ ਮੈਂ ਮੈਂ ਬਣਾ ਲਿਆ ਕੋਈ ਨਾ, ਜੇ ਨਹੀਂ ਪੱਕੀ ਵੀ ਚੱਲ। ਉਹ ਕਹਿੰਦਾ ਨਹੀਂ, ਰੋਟੀ ਤਾਂ ਪੱਕੀ, ਚਲੋ ਕਹਿੰਦਾ ਖਾ ਲਾ। ਚੱਲ ਕੋਈ ਕਈ ਵਾਰੀ ਹੋਰ ਹੀ ਆ ਜਾਂਦਾ ਹੈ ਬਾਹਰ ਤਾਂ ਹੀ।
ਲੈ, ਚੌਦਾਂ ਬੰਨਤੀ।
ਬਸ ਬਸ, ਬਹੁਤ ਨੇ, ਬਹੁਤ ਨੇ।
ਉਰੇ ਕਿਹੜਾ ਕਿਸੇ ਨੇ ਖਾਣੀ।
ਚਿੱਟੀ ਬੰਜਰ ਵਾਲੇ ਕਿਹੜਾ ਸਾਗ ਹੋਏ ਮੋਟਰਸਾਈਕਲ ਤੇ ਟੰਗ ਦਾ ਨਾਮ ਹੈ।
ਇਹ ਚ ਪਾਉਣੀ ਆ?
ਇਹ 'ਚ ਪਾਵਾਂਗੇ ਉਹ। ਇਹ 'ਚ ਤਾਂ ਨਹੀਂ ਖਾਣੇ ਦੋ ਚੀਜ਼ਾਂ ਦਾ ਛੋਟਾ ਝੋਲਾ ਨਾ।
ਨਾ, ਇਹ ਉਹ ਦੂਏ ਚ ਡਿੱਗੂ ਬੜਾ ਚ।
ਇੱਕ ਇੱਥੇ ਦੀ ਗਾਜਰਾਂ ਦਿੱਤੀਆਂ।
ਉਹ ਚ ਗਾਜਰਾਂ ਨੇ।
ਐਂ ਦੀ ਗਾਜਰ।
ਗਾਜਰਾਂ ਢੇਰੀ ਕਰਨੀਆਂ ਪੈਣੀਆਂ।
ਚਲੋ ਇਹ ਕਰ ਦੇਣਾ, ਤੂੰ ਆਪੇ ਕਰ ਲਈ ਬਾਅਦ ਚ, ਸੰਭਰਨ ਵਾਲਾ ਹੀ ਹੈ।
ਇਹ ਚ ਪਾਉਣੀ
ਨਾਲੇ ਆਪਦਾ ਦੇਖ ਕੇ ਸੈੱਟ ਕਰ ਲੇਗੀ। ਲੈ ਰੱਖੇ ਮੁੱਕ।
ਕੀ ਰੱਖਾਂ?
ਕੁਛ ਨਹੀਂ ਕਰ ਲੈਣਾ ਪਈ, ਚੁੱਪ ਕਰ ਜਾ, ਟੀਵੀ ਚੱਲ ਰਿਹਾ।
ਰੱਖੀ ਬੁੱਗੇ, ਚਾਹ ਤਾਂ ਪਾਉਣਾ ਨਹੀਂ ਆ ਬੁੱਗੇ। ਲੈ ਦੇਖ ਲੈ ਮਿੱਠਾ ਪਾਵਨ ਨਹੀਂ ਹੋਣਾ।
ਬਹੁਤ ਆ ਜਾਂਦਾ। ਉਹਨੂੰ ਬਣਾਉਣੇ ਆ ਤਾਂ ਆ ਵੀ ਰੱਖ ਦੇ ਇੱਕ ਸਾਈਡ ਤੇ।
ਇੱਕ ਹੋਰ ਵੀ ਝੋਲਾ ਸੀ, ਉਹ ਸੀ, ਉਹ ਛੋਟਾ, ਇਹਦੇ ਵਿੱਚ ਨਹੀਂ ਰੱਖਣਾ ਝੋਲੇ 'ਚ। ਉਹ ਇਹਦੇ ਨਾਲ ਛੋਟਾ ਹੈ।
ਕਿਹੜਾ?
ਉਹਦੇ ਤੇ ਉਹ ਬੜੀਆਂ ਤਲੀਆਂ ਨੇ।
ਤਲੀਆਂ ਬੜੀਆਂ ਨੇ।
ਤਲੀਆਂ ਤਾਂ ਬੜੀਆਂ ਨੇ, ਇਹਦੇ ਵਿੱਚ ਆ ਜੂ ਸੈੱਟ।
ਚੱਲ ਧਰਾ ਦੇ।
ਦੋਏ ਚੀਜ਼ਾਂ ਨਹੀਂ।
ਉੱਪਰ ਰੱਖ ਲੈ ਕਾਂਸ ਤੇ।
ਅਗਲਾ ਆ ਬਸ ਆਹ ਲੋਟ ਆ। ਆਹ ਗੱਠ ਦੇ ਕੇ ਆਏ ਤਲੀਆਂ, ਮੋਢੇ 'ਚ ਪਾ ਕੇ ਲੈ ਜਾ।
ਮੋਟੇ ਚ।
ਹੋਰ।
ਹਲੇ ਹੋਰ ਵੀ ਉਹ ਕਰਨਾ ਹੈ।
ਐਂ ਕਰਕੇ ਰੱਖੋ, ਉਹਦਾ ਆਪਦੇ ਹੱਥ ਚ ਲੋਡ ਕਰਨਾ ਤਾਂ ਲੈ। ਆ ਤੜਕੇ ਦੇ ਰਾਤ ਇਹਨੇ ਕੀ ਕਰਿਆ ਪਤਾ ਹੈ?
ਹਾਂ।
ਹੁਣ ਮੈਂ ਫੋਨ ਲੈ ਕੇ ਆਵਾਂ ਕਿ ਨਾ?
ਅੱਠਵਾਂ ਦਾ ਕੀ ਕਰਨਾ, ਮਰਜ਼ੀ ਆ।
ਫੋਨ ਤਾਂ ਲੈ ਜਾ ਫੋਨ। ਤੇ
ਮੇਰੇ ਕੋਲ ਤਾਂ ਮੇਰਾ ਹੈਗਾ, ਮੈਂ ਕੀ ਕਰਾਂ?
ਪਤਾ ਕੀ ਹੋਇਆ ਹੈ ਇਹਦੇ?
ਹਾਂ।
ਤੈਨੇ ਉਹ ਗਲਤ ਕਰਤਾ ਕੰਮ।
ਕਾਹਦਾ?
ਚਾਰ ਤੂੰ ਤਾਂ ਪਾ ਲਿਆ ਨਾ, ਗੋਲੀ ਠੀਕ ਹੈ।
ਹੂੰ।
ਝੋਲਾ ਜਦੋਂ ਮੈਂ ਰਾਤ ਨੂੰ ਟੰਗਣ ਨੂੰ ਕਿਹਾ ਸੀ, ਉਹ ਤੈਨੇ ਹੋਰ ਗਲਤ ਪਾਤਾ।
ਹੈਂਡਲ ਤੇ।
ਉਹ ਸਿੱਖਿਆ ਕਰ ਫਿਰ ਹੋ ਜਾਂਦਾ। ਮੈਂ ਤਾਂ ਦੋ ਤਿੰਨ ਵਾਰੀ ਫਿਰ ਉੱਪਰ ਲੱਗਿਆ।
ਜੇ ਮੈਂ ਟੰਗਦਾ ਸੀ ਫਿਰ ਠੀਕ ਨਹੀਂ ਕਰਿਆ ਸੀ।
ਚਲੋ ਆ ਵੀ ਝੋਲਾ ਲੈ ਜਾ, ਹੱਥ ਸਵਾਰ ਹੈਗੀ।
ਨਹੀਂ, ਗਲਤ ਪਤਾ ਉਹਦੇ ਕੀ ਹੋ ਗਿਆ ਸੀ ਗਲਤ?
ਕਲਾਚਾ ਆਪਣੇ ਆਪ ਟੰਗਿਆ ਜਾਂਦਾ ਸੀ।
ਫਿਰ ਮੈਨੂੰ ਕੀ ਪਤਾ ਵੀ ਕਲੱਚ ਵਿੱਚ ਲੈਣਾ ਕਿਵੇਂ ਲੈਣਾ। ਉਹ ਤਾਂ ਆਪਾਂ ਨੇ ਜਦ ਟੰਗਿਆ ਤੁਰੀਆਂ ਜਦ ਦੇਖਣਾ ਸੀ। ਜਦ ਬੰਦਾ ਮੋਟਰਸਾਈਕਲ ਚਲਾਉਂਦਾ ਦੇਖੇ ਬੰਦਾ ਵੀ ਭਾਈ ਸਮਾਨ ਮੇਰਾ ਕਿਵੇਂ ਟੰਗਿਆ ਵਾ। ਹੂੰ, ਲੈ ਉਹ ਗਾਜਰਾਂ ਹੁਣ ਉਹ ਢੇਰੀ ਕਰਤੀ। ਹੁਣ ਇਹਨਾਂ ਨੂੰ ਸਮਾਰਾਂ ਚੱਕਾਂ ਪਹਿਲਾਂ।
ਇਹ ਵੀ ਦਸ ਵੱਜ ਗਏ ਹੋਣੇ ਹਨਾ।
ਲੈ ਢੇਰੀ ਕਰਤੀਆਂ। ਆਹ ਕਰਾਂ ਇਹਨਾਂ ਨੂੰ ਇਕੱਠੀਆਂ ਬੱਠੀਆਂ। ਸਾਰਾ ਸਮਾਨ ਹੁਣ ਇਹਨਾਂ ਨੂੰ ਇਕੱਠਾ ਕਰਾਂ ਲਿਆ ਕੇ। ਉਹ ਆ ਵਿੱਚੇ ਬਤਾਊਂ ਦੇ ਤੇ ਚਾਰ ਸਹੇਲੀ ਨੇ ਇੱਕ ਡੰਗ ਦੀ ਸਬਜ਼ੀ ਬਣ ਜੂ, ਇੱਕ ਦੀ ਕਿਆ ਦੋ ਦੀ ਬਣ ਜੂ। ਵਧੀਆ, ਛੋਟੀਆਂ ਛੋਟੀਆਂ ਅੱਡ ਰੱਖ ਦੀਆਂ, ਬਣਾ ਲਾਂਗੇ।
ਆ ਵੀ ਨੈੜਾ ਹੀ ਲੱਗਦਾ। ਹੋਰ ਲੈ, ਸਰਦਾਰ ਕਹਿੰਦਾ ਸੀ, ਕਹਿੰਦਾ ਨੈੜੇ ਵਾਲੀਆਂ ਸੀ ਤਾਂ ਨਹੀਂ ਲੈ ਕੇ ਆਇਆ, ਕਹਿੰਦਾ ਮੈਂ ਵਿੱਚ ਵੱਡੀਆਂ ਕਹਿੰਦਾ ਵਧੀਆ ਨੇ, ਵਿੱਚ ਛੋਟੀਆਂ 'ਚ ਵੀ ਨੈੜਾ ਹੁੰਦਾ ਹੈ, ਕੋਈ ਪਤਾ ਨਹੀਂ ਹੁੰਦਾ ਹਨਾ। ਬੱਚਿਓ, ਸਿਆਣਿਓ, ਵੱਡਿਓ, ਇੱਥੇ ਰੁਕਦੀਆਂ ਬੜੀਆਂ ਬੜੀਆਂ, ਇਹ ਤਾਂ ਚੀਰ ਦੂੰਗੀ ਬੜੀਆਂ ਦਾ ਚੀਰ ਕੇ ਚਾਰ ਪਾ ਲੂੰ। ਅੱਜ ਤਾਂ ਦੁਕਾਨ ਹੀ ਲਾ ਲਈ ਸਰਦਾਰ ਨੇ ਲਿਆ ਕੇ, ਤੇ ਚੀਰੂ ਜਦੋਂ ਟਾਈਮ ਲੱਗੂ ਆਥਣ ਤੜਕੇ ਹਨਾ, ਜਦੋਂ ਬੇਟਾ ਨਹੀਂ ਆਉਂਦਾ ਉਨਾ ਚਿਰ ਉਨਾ ਚਿਰ ਉਦੋਂ ਚੀਰੂੰਗੀ ਇਹਨਾਂ ਨੂੰ, ਵੱਡੀਆਂ ਨੂੰ।
ਲਓ ਜੀ ਵਾਹਿਗੁਰੂ ਜੀ, ਨਾਲੇ ਚੀਰ ਲੀਆਂ ਨੇ ਆਪਾਂ ਨੇ ਆਪਣੀਆਂ ਗਰਜਾਂ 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 ਗਾਜਰਾਂ ਗਾਜਰਾਂ ਅੜ ਗਈ ਤੇ ਗਰਾਰੀ। ਗਾਜਰਾਂ ਚੀਰ ਲੀਆਂ ਖਾਣ ਵਾਸਤੇ, ਇਹ ਆਪਾਂ ਨੇ ਚੀਰ ਲਿਆ ਚਾਰ ਵਾਸਤੇ, ਹਨਾ। ਤੇ ਇਹਦਾ ਬਣਾ ਲਾਂਗੇ ਚਾਰ। ਆਹ ਦੇਖੋ ਕਿੰਨਾ ਕੂੜ ਕਵਾੜ ਨਿਕਲਿਆ ਇਹਦੇ ਵਿੱਚੋਂ, ਹਨਾ। ਕਵਾੜ ਪਾ ਲਈਏ ਥਾਲ 'ਚ ਸਿੱਟਣ ਲਈ, ਹਨਾ। ਭਰ ਗਿਆ ਮੇਜ਼। ਤੇ ਆਪਾਂ ਨਾ ਇੱਥੇ ਉਦੋਂ ਚੱਕਿਆ ਨਹੀਂ, ਉੱਧਰ ਭੈਣ ਦਾ ਚੱਲਦਾ ਸੀਗਾ ਲਾਈਵ, ਕਮਲਜੀਤ ਕਮਲਜੀਤ ਕਰਮਜੀਤ ਦਾ, ਸੰਗਤ ਦਰਸ਼ਨ ਦਾ, ਹੈ ਨਾ, ਲਾਈਵ ਚੱਲਦਾ ਸੀ। ਉਹਦੇ ਕਰਕੇ ਫਿਰ ਇੱਥੇ ਬੈਠੇ, ਨਾਲੇ ਆਪਣੇ ਲਾਈਵ ਸੁਣ ਲਿਆ ਪਾਠ ਸੁਖਮਨੀ ਸਾਹਿਬ ਦਾ, ਅਤੇ ਨਾਲੇ ਆਪਾਂ ਨੇ ਆਪਣਾ ਕੰਮ ਕਰ ਲਿਆ। ਦੋ ਦੋ ਕੰਮ ਕਰ ਲਏ। ਆਹ ਦੋ ਗਾਜਰਾਂ ਰਹਿ ਗਈਆਂ ਵਿੱਚ, ਹੈ ਨਾ, ਪਤਾ ਨਹੀਂ ਲੱਗਿਆ। ਹੁਣ ਇਹਦੇ ਵਿੱਚ ਸਿੱਟਾਂ, ਇਕੱਠੀਆਂ ਕਰਾਂ ਅਤੇ ਕੂੜਾ ਚੱਕਾਂ। ਹੁਣ ਮੈਂ ਇੱਕ ਵੱਜ ਗਿਆ, ਹੁਣ ਇੱਕ ਵੀ ਡੇਢ ਵੱਜ ਗਿਆ। ਕੰਮ ਲੱਗ ਗਈ ਸੀਗੀ ਫੋਨ ਕਿਸੇ ਦਾ ਸੁਣਨ, ਅਤੇ ਇਹਦੇ ਕਰਕੇ ਹੁਣ ਮੈਂ ਲਓ ਜੀ ਹੁਣ ਇਹ ਚੱਕਦਾ ਕੂੜਾ। ਆਪਾਂ ਨੇ ਆਪਣੀ ਸਬਜ਼ੀ ਤਿਆਰ ਆ, ਜਦੋਂ ਮਰਜ਼ੀ ਕਰੀਏ, ਖਾਈਏ, ਪਕਾਈਏ। ਇਹ ਹੋ ਗਿਆ ਹੁਣ। ਅਤੇ ਇਹ ਧੋਣੀਆਂ ਸੀਗੀਆਂ ਗਾਜਰਾਂ, ਹੁਣ ਗਾਜਰਾਂ ਤਾਂ ਸਵੇਰੇ ਧੋਊਂਗੀ, ਹੁਣ ਅੱਜ ਤਾਂ ਨਹੀਂ ਹੁਣ ਟਾਈਮ, ਹੁਣ ਕਦੋਂ ਪਾਊਂਗੀ, ਕਦੋਂ ਸੁਕਾਊਂਗੀ।
ਸਵੇਰੇ ਸੁਕਾ ਕੇ ਸਵੇਰੀਓ ਧਰਿਓ ਕੋਠੇ ਤੇ, ਸਵੇਰੀਓ ਸੁੱਕਣੀਆਂ ਪਾ ਕੇ ਧੋ ਕੇ, ਉਹ ਤੋਂ ਬਾਅਦ ਧੁੱਪ ਲੱਗ ਜੂਗੀ ਵਧੀਆ, ਧੁੱਪੇ ਧੁੱਪੇ ਧੁੱਪ ਲੱਗ ਜੂਗੀ। ਸਵੇਰੀਓ ਚੀਰ ਕੇ ਧੁੱਪ ਲੱਗ ਕੇ ਫਿਰ ਸ਼ਾਮ ਨੂੰ ਪਾ ਦਾਂਗੇ ਅਚਾਰ। ਚਲੋ ਜੀ, ਹੁਣ ਆਹ ਰਹਿ ਗਈਆਂ ਦੋ, ਦੋ ਰਹਿ ਗਈਆਂ, ਉਹਨਾਂ ਨੂੰ ਚੀਰਦਾ ਫੋਨ ਧਰ ਕੇ। ਕਰ ਲੋ ਗੱਲ। ਇਹ ਲਿਆਂਦਾ ਘੀਆ ਤੋੜ ਕੇ, ਐ ਨਹੀਂ ਪਤਾ ਪੱਕਾ ਹੋਵੇ। ਕਰ ਲੋ ਗੱਲ। ਇਹ ਲਿਆਂਦਾ ਘੀਆ, ਇਹ ਨਹੀਂ ਪਤਾ ਪੱਕਾ ਹੋਵੇ। ਦੇਖਦੀ ਆ ਇਹਨੂੰ ਕੀ ਕਰਦੀ ਆ, ਕੱਟ ਕੇ ਦੇਖਦੀ ਆ। ਚੰਮ ਤਾਂ ਇਹਦਾ ਮੋਟਾ ਲੱਗਦਾ ਮੈਨੂੰ। ਚਲ ਦੇਖਦੀ ਆ ਕੀ ਕਰਾਂ, ਕੱਟਾਂ ਪਹਿਲਾਂ ਇਹਨੂੰ, ਫਿਰ ਦੇਖਾਂ ਕੀ ਕਰਾਂ। ਚਲੋ ਸਮਾਰ ਕੇ ਕਰ ਲਿਆ ਇਹ ਗ੍ਰੈਂਡ, ਆਹ ਕੱਦੂਕਸ ਕਰ ਲਿਆ, ਕੱਦੂਕਸ ਕਰ ਲਿਆ। ਹੁਣ ਕੀ ਬਣਾਉਣਾ ਇਹਦਾ ਦੇਖਦੀ ਆ। ਕੱਦੂਕਸ ਹੋ ਗਿਆ, ਪਾਣੀ ਦੇਖੋ ਕਿੰਨਾ ਨਿਕਲ ਗਿਆ ਇਹਦੇ ਵਿੱਚੋਂ। ਲਓ। ਅੱਛਾ, ਉਹਦੇ ਜਵਾਕਾਂ ਦੇ ਉਹਦੇ ਵਾਂਗ ਨੇ, ਗੁੱਡਿਆਂ ਵਾਂਗ।
ਕਿਹੜੀ?
ਆਹ ਤਾਂ।
ਹਾਂ, ਇਹ ਜਵਾਕਾਂ ਦੇ ਲੱਗਦਾ।
ਹਮ,
ਇਹ ਤਾਂ ਪਲੇਨ ਆ ਕਾਫੀ ਆ।
ਆ ਵੀ ਸੋਹਣੀ ਆ ਇਹ।
ਬਹੁਤ ਸੋਹਣੀਆਂ ਨੇ।
ਕਲਰ, ਹਾਂ, ਇਹ ਪਲੇਨ ਆ ਹਨਾ?
ਆ ਵੀ ਪਲੇਨ ਆ।
ਆ ਵੀ ਪਲੇਨ ਆ।
ਦੇਖ ਲੈ।
ਇਹ ਆਟਾ ਬੇਸਣ, ਬੇਸਣ ਪਾ ਲਿਆ, ਘੀਏ ਪਾ ਲਏ ਇਹਦੇ ਵਿੱਚ, ਨੂਣ ਪਾ ਲਿਆ, ਮਿਰਚ ਪਾ ਲਈ ਤੇ ਜੀਰਾ ਪਾ ਲਿਆ, ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਗੁੰਨ ਲੈਣੇ ਐਵੇਂ, ਇਹਨਾਂ ਨੂੰ ਗੁੰਨ ਕੇ ਮਿਕਸ ਕਰਕੇ ਰੱਖ ਲਿਆ। ਤੇ ਲਓ ਜੀ, ਇਹ ਬਣਾ ਲਿਆ ਘੀਏ ਦੇ ਕੋਫਤੇ। ਇਹ ਲਓ ਜੀ, ਪਾ ਲਿਆ। ਮੈਂ ਪਾਤਾ ਸੀਗਾ ਪਹਿਲਾਂ, ਫਿਰ ਇੱਕ ਹੱਥ ਨਾਲ ਔਖਾ ਤੇ ਇੱਕ ਹੱਥ ਨਾਲ ਔਖਾ ਤੇ ਪਾ ਕੇ ਰਿੰਨ ਕੇ ਬਣਾਉਣੇ ਆ ਕੋਫਤੇ, ਘੀਏ ਦੇ ਕੋਫਤੇ। ਫਿਰ ਬਣਾਉਣੇ ਆ ਇਹਨਾਂ ਦੀ ਸਬਜ਼ੀ, ਦਾਲ ਸਬਜ਼ੀ। ਤੇ ਲਓ ਜੀ, ਰਿੰਨ ਲਈ ਇਹਨਾਂ ਨੂੰ, ਥੋੜ੍ਹੇ ਥੋੜ੍ਹੇ ਕਰਕੇ ਪਾਉਣੇ ਆ ਤੇ ਫਿਰ ਰਿੰਨਦੇ ਆ ਐਵੇਂ ਫਰਾਈ ਕਰ ਲਈਏ ਇਹਨਾਂ ਨੂੰ, ਹਨਾ। ਤੇ ਥੋੜ੍ਹੇ ਜਿਹੇ ਕਰ ਲਏ ਪਹਿਲਾਂ ਮੈਂ ਫਰਾਈ, ਇਹ ਫਰਾਈ ਕਰਕੇ ਰੱਖ ਲਏ। ਤੇ ਲਓ ਜੀ, ਐਵੇਂ ਖਾਣੇ ਹੋਣਗੇ ਐਵੇਂ ਖਾ ਲੈਣ, ਤੇ ਚਾਹੇ ਸਬਜ਼ੀ ਬਣਾ ਲਈਏ, ਦਾਲ ਸਬਜ਼ੀ। ਤੇ ਇੱਧਰ ਰੜਦੇ ਨੇ ਤੇ ਇੱਧਰ ਕੋਫਤੇ ਕਾਲੇ ਘੀਏ ਦੇ, ਘੀਏ ਦੇ ਕੋਫਤੇ।